ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? 24 ਮਈ ਨੂੰ ਪਿੰਡ ਟੋਡਰਪੁਰ ਵਿਖੇ ਅਸੀਂ ਇੱਕ ਨਾਟਕ ਖੇਡ ਰਹੇ ਹਾਂ, ਦਰਦਾਂ ਦੇ ਦਰਿਆ। ਇਸ ਨਾਟਕ ਨੂੰ ਦੇਖਣ ਲਈ ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡਾ ਨਾਟਕ ਦੇਖਣ ਜ਼ਰੂਰ ਆਇਓ। ਜਿਹੋ ਜਿਹੀ ਤੁਸੀਂ 1000 ਕਿਤਾਬ ਪੜ੍ਹ ਲਈ, ਸੈਂਕੜਿਆਂ ਤੋਂ ਵੱਧ ਸਿਆਣੇ ਲੋਕਾਂ ਨਾਲ ਬੈਠ ਕੇ ਵਿਚਾਰ ਕਰ ਲਈ ਤੇ ਸਾਡਾ 1 ਘੰਟੇ ਦਾ ਨਾਟਕ ਦੇਖ ਲਿਆ, ਇੱਕ ਬਰੋਬਰ। ਔਰ ਇੰਨਾ ਕੁਝ ਦੇਖਣ ਨੂੰ ਮਿਲੂਗਾ, ਸਿੱਖਣ ਨੂੰ ਮਿਲੂਗਾ। ਤੁਸੀਂ ਮਤਲਬ ਕਾਫੀ ਚੀਜ਼ਾਂ ਸਰਚ ਕਰਨ ਤੋਂ ਬਾਅਦ ਵੀ ਤੁਸੀਂ ਉਹ ਚੀਜ਼ਾਂ ਮਤਲਬ ਮਿਲ ਨਹੀਂ ਸਕਦੀਆਂ ਜਿਹੜੀਆਂ ਤੁਹਾਨੂੰ ਇੱਕ ਨਾਟਕ ਦੇ ਰਾਹੀਂ ਮਿਲ ਜਾਣਗੀਆਂ। ਸੋ ਸਾਡੀ ਅਪੀਲ ਆ, ਜਿਨ੍ਹਾਂ ਜਿਨ੍ਹਾਂ ਨੇ 26 ਅਪ੍ਰੈਲ ਨੂੰ ਸਾਡਾ ਨਾਟਕ ਸਮਰਾਲੇ ਦੇਖਿਆ ਸੀ, ਉਹਨਾਂ ਸਾਰਿਆਂ ਨੂੰ ਪਤਾ ਕਿ ਇਹ ਨਾਟਕ ਕਿੱਦਾਂ ਦਾ ਸੀਗਾ। ਤੇ ਹੁਣ ਮੌਕਾ ਹੈਗਾ ਦੁਬਾਰਾ ਦੇਖਣ ਲਈ ਟੋਡਰਪੁਰ ਜਿਹੜਾ ਪਿੰਡ ਆ ਸਿਆਲੇ ਦੇ ਕੋਲ ਝਾੜ ਸਾਹਿਬ ਰੋਡ ਦੇ ਉੱਤੇ, ਉੱਥੇ ਤੁਸੀਂ ਆ ਕੇ ਦੇਖ ਸਕਦੇ ਹੋ। ਸ਼ਾਮੀ ਉਹੀ 7 ਤੋਂ 9 ਸਾਡਾ ਪ੍ਰੋਗਰਾਮ ਹੋਊਗਾ। ਸਹੀ 8 ਵਜੇ ਅਸੀਂ ਆਪਣਾ ਜਿਹੜਾ ਨਾਟਕ ਆ ਉਹ ਸ਼ੁਰੂ ਕਰਾਂਗੇ। ਔਰ ਮੇਰੀ ਦੂਸਰੀ ਅਪੀਲ ਆ, ਖਾਸ ਕਰਕੇ ਜਿਹੜੇ ਸਾਡੇ ਇਲਾਕਾ ਟੋਡਰਪੁਰ ਦੇ ਆਲੇ ਦੁਆਲੇ ਦੇ ਪਿੰਡ ਨੇ, ਚਾਹੇ ਉਹ ਮੁਸ਼ਕਾਬਾਦ ਹੋਵੇ, ਖੀਰਨੀਆਂ ਹੋਵੇ, ਸਿਆਲਾ ਹੋਵੇ, ਗਹਿਲਿਆਲ, ਬੌਂਦਲੀ, ਝਾੜ ਸਾਹਿਬ, ਹੇੜੀਆਂ, ਬਰਮਾ, ਕਕਰਾਲਾ, ਨਾਨੋਵਾਲ ਤੇ ਇਧਰੋਂ ਕੁਟਾਲਾ, ਹੇਡੋਂ, ਇਹਨਾਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਟੋਡਰਪੁਰ ਵਿਖੇ ਆ ਕੇ ਸਾਡਾ ਇਹ ਨਾਟਕ ਜ਼ਰੂਰ ਦੇਖਣ ਆਇਓ। ਔਰ ਤੁਹਾਨੂੰ ਇਸ ਨਾਟਕ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲੂਗਾ। ਔਰ ਤੁਸੀਂ ਆਪਣੇ ਜੇ ਬੱਚਿਆਂ ਨਾਲ, ਪਰਿਵਾਰਾਂ ਦੇ ਨਾਲ ਆਏਂਗੇ ਹੋ, ਤਾਂ ਮੈਂ ਗਰੰਟੀ ਦਿੰਦੀ ਆ ਵੀ ਤੁਹਾਨੂੰ ਆਪਣੇ ਬੱਚੇ ਨੂੰ ਕੋਈ ਸਮਝਾਉਣ ਦੀ ਜ਼ਰੂਰਤ ਨਹੀਂ ਪਊਗੀ। ਉਹਨਾਂ ਨੂੰ ਸਾਰਾ ਕੁਝ ਇਹ ਨਾਟਕ ਦੇਖ ਕੇ ਹੀ ਮਿਲ ਜੂਗਾ। ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਪਊ ਵੀ ਪੁੱਤ ਕਿਵੇਂ ਤੈਂ ਬੁਰੀ ਸੰਗਤ ਤੋਂ ਬਚਣਾ, ਕਿਵੇਂ ਕਿਸੇ ਕਿਸਾਨ ਨੇ ਆਪਣਾ ਘਰ ਚਲਾਉਣਾ। ਹਰ ਚੀਜ਼ ਤੁਹਾਨੂੰ ਇਸ ਨਾਟਕ ਦੇ ਰਾਹੀਂ ਤੁਹਾਨੂੰ ਆਪਣੇ ਆਪ ਮਿਲ ਜੂਗੀ। ਤੁਸੀਂ ਸਿਰਫ ਆਪਣਾ ਕੀਮਤੀ ਸਮਾਂ ਜਿਹੜਾ ਉਹ ਸਾਨੂੰ ਦੇਣਾ 1 ਘੰਟੇ ਦਾ, ਸਾਡਾ ਨਾਟਕ ਦੇਖਣਾ ਤੇ ਉਹ ਤੋਂ ਬਾਅਦ ਤੁਸੀਂ ਵਿਚਾਰਾਂ ਕਰਨੀਆਂ ਨੇ ਕਿ ਕਿਹੜੇ ਰਾਹ ਦੇ ਉੱਤੇ ਚੱਲਣਾ, ਕਿਹੜੇ ਤੇ ਨਹੀਂ ਚੱਲਣਾ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨਸ਼ਾ ਮੁਕਤ ਹੋਵੇ, ਤੁਹਾਡੇ ਧੀ ਪੁੱਤ ਨਸ਼ਿਆਂ ਤੋਂ ਜਾਂ ਮਾੜੀ ਸੰਗਤ ਤੋਂ ਦੂਰ ਰਹਿਣ, ਤਾਂ ਤੁਸੀਂ ਇਸ ਨਾਟਕ ਨੂੰ ਜ਼ਰੂਰ ਦੇਖਣ ਆਏਂਗੇ ਹੋ, ਆਪਣੇ ਪਰਿਵਾਰਾਂ ਸਮੇਤ ਆਏਂਗੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।